ਹਰ ਇੱਕ ਦਾ ਟਾਈਮ ਆਉਂਦਾ ਹੈ, ਸਬਰ ਕਰਨਾ ਪੈਂਦਾ ਹੈ। ਜਿਸ ਤਰ੍ਹਾਂ ਕਿ ਅਖੌਤੀ ਲੀਡਰ, ਪਾਰਟੀਆਂ ਦੇ ਲੀਡਰ ਕੀ ਕਰਦੇ ਹੈਗੇ, ਜਦੋਂ ਇੱਕ ਪਾਰਟੀ ਵਿੱਚ ਟਿਕਟ ਨਹੀਂ ਮਿਲਦੀ ਤਾਂ ਪਾਰਟੀ ਹੋਰ ਜੁਆਇਨ ਕਰ ਲੈਂਦੇ ਆ। ਜਦੋਂ ਦੂਸਰੀ ਪਾਰਟੀ ਦੇ ਵਿੱਚ ਕੁਛ ਉਹਨਾਂ ਨੂੰ ਨਹੀਂ ਮਿਲਦਾ ਜਾਂ ਪੈਸਾ ਕਮਾਉਣ ਦਾ ਮੌਕਾ ਨਹੀਂ ਮਿਲਦਾ, ਤਾਂ ਕੀ ਕਰਦੇ ਨੇ, ਤੀਸਰੀ ਪਾਰਟੀ ਜੁਆਇਨ ਕਰ ਲੈਂਦੇ ਆ। ਉਸ ਤੋਂ ਬਾਅਦ ਜਦੋਂ ਤੀਸਰੀ ਪਾਰਟੀ ਵਿੱਚ ਵੀ ਕੁਛ ਨਹੀਂ ਮਿਲਦਾ, ਪਹਿਲੇ ਵਾਲੀ ਪਾਰਟੀ 'ਚ ਵਾਪਸ ਆ ਜਾਂਦੇ ਆ। ਫਿਰ ਕਹਿੰਦੇ, ਇਹ ਤਾਂ ਸਾਡੀ ਮਾਂ ਸੀਗੀ, ਇਹ ਪਾਰਟੀ ਸਾਡੀ ਮਾਂ ਹੈ। ਔਰ ਵੱਡੀ ਗਲਤੀ ਹਾਈ ਕਮਾਂਡ ਦੀ ਹੈ, ਜਿਹੜੇ ਇਹਨੂੰ ਵਾਰ-ਵਾਰ ਜੁਆਇਨ ਕਰਾ ਦਿੰਦੇ ਆ। ਤੇ ਇਹਨਾਂ ਨੂੰ ਛਿੱਤਰ ਮਾਰ ਕੇ ਬਾਹਰ ਕਿਉਂ ਨਹੀਂ ਕੱਢਦੇ? ਇਹ ਹਾਲ ਹੈ ਸਾਡੇ ਲੀਡਰਾਂ ਦਾ।